ਨਵੇਂ ਪੰਚਾਇਤ ਘਰ ਉਹਨਾਂ ਦਾ ਉਦਘਾਟਨ ਕੀਤਾ, ਕਿਉਂਕਿ ਪੰਚਾਇਤਾਂ ਨੂੰ ਲੋਕਤੰਤਰ ਦੀ ਨੀਂਹ ਕਿਹਾ ਜਾਂਦਾ ਹੈ, ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚਾਇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਜਾਂ ਤਾਂ ਸੱਥ 'ਚ ਬਹਿੰਦੀ ਜਾਂ ਕਿਸੇ ਪਿੱਪਲ ਦਾ ਸਮਝੌਤਾ ਕਰਾਉਣਾ ਹੈ, ਕੋਈ ਰੌਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ, ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ। ਕਈ ਵੱਡੇ ਪਿੰਡਾਂ 'ਚ ਹੈਗੇ ਵੀ ਸੀ ਪੰਚਾਇਤ ਘਰ, ਪਰ ਅਸੀਂ ਹੁਣ ਪੰਜ ਸੌ ਪੰਚਾਇਤ ਘਰ ਬਿਲਕੁਲ ਮਾਡਰਨ, ਸ਼ਾਨਦਾਰ, ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ, ਬਹਿ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ। ਸਰਪੰਚ ਦਾ ਆਪਣਾ ਰੂਮ ਹੈ, ਨਾਲ ਡਿਜੀਟਲ ਰੂਮ ਹੈ, ਕੰਪਿਊਟਰ ਵੀ ਲੱਗੇ ਹੋਏ ਨੇ, ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੋਰ। ਸੋ ਬੜੇ ਮਾਡਰਨ ਪੰਚਾਇਤ ਘਰ ਅੱਜ ਪੰਜ ਸੌ, ਉਹਨਾਂ ਦਾ ਇੱਕ ਮਾਡਲ ਵੀ ਪਿਆ, ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ। ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਹੋ, ਇੰਨੇ ਇਦੋਂ ਵੱਧ ਬਾਹਰ ਖੜੇ ਆ, ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ। ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼, ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਣਾ, ਮੈਂ ਤਾਂ ਕਦੇ ਕਿਤੇ ਹੁੰਨਾ, ਕਦੇ ਕਿਤੇ ਹੁੰਨਾ, ਤੁਸੀਂ ਦੇਖਦੇ ਹੋਵੋਗੇ ਟੀਵੀ 'ਚ, ਹਰ ਰੋਜ਼ ਰਸ਼ ਵੱਧਦਾ ਜਾਂਦਾ ਹੈ, ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਆ। ਸਕੂਲ ਰਿਜ਼ਲਟ ਦੇਣ ਲੱਗ ਗਏ, ਹਸਪਤਾਲ ਰਿਪੋਰਟਾਂ ਦੇਣ ਲੱਗ ਗਏ, ਬਿਜਲੀ ਨਜ਼ਾਰੇ ਦੇਣ ਲੱਗ ਗਈ, ਨਹਿਰਾਂ ਵਾਲਾ ਪਾਣੀ ਦੇਖ ਕੇ ਹੀ ਚੰਗਾ ਲੱਗਣ ਲੱਗ ਗਿਆ ਵੀ ਚਾਲੀ ਸਾਲ ਬਾਅਦ ਪਾਣੀ ਦੇਖਿਆ ਯਾਰ, ਕੱਸੀਆਂ 'ਚ ਪਾਣੀ ਹੈ। ਉਹਦੇ ਕਰਕੇ ਤੁਸੀਂ ਫਿਰ ਇੱਥੇ, ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ, ਉਹਨਾਂ ਦੇ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ, ਛੱਡ ਪਰੇ, ਇਹਦੇ ਨਾਲੋਂ ਤਾਂ ਇੱਕ ਰੋਟੀ ਘੱਟ ਹੀ ਖਾ ਲਾਂਗੇ। ਸੋ ਤੁਹਾਡਾ ਜਿਹੜਾ ਇਹ ਪਿਆਰ ਹੈ, ਇਹ ਸਾਨੂੰ ਥੱਕਣ ਨਹੀਂ ਦਿੰਦਾ। ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ। ਅਜੇ ਇੱਕ ਪ੍ਰੋਗਰਾਮ ਹਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ। ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ, ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਓਗੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਤੋਂ ਬਾਅਦ ਲੋਕ ਤੁਹਾਡੇ ਨਾਲ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇਹ ਕੋਈ ਕੱਸੀ ਦੀ ਵਾਰੀ ਹੈ ਵੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਅਸੀਂ ਨਾਕਾ ਵੱਢਣਾ? ਐ ਨਹੀਂ ਵਾਰੀਆਂ ਆਉਂਦੀਆਂ।
ਸੋ ਆਪਸ 'ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ। ਉਹ ਇੱਕ ਕਹਾਵਤ ਹੈ, ਮੁੰਡੇ ਨੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂਗਾ ਫਿਰ? ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂਗਾ, ਵੱਡਾ ਮੁੰਡਾ ਬਣੂ ਉਹਦਾ। ਕਹਿੰਦਾ ਜੇ ਉਹ ਵੀ ਮਰ ਜੇ, ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂਗਾ। ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ, ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ, ਹਨਾ, ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ। ਸੋ ਉਹੀ ਹਾਲ ਇਹਨਾਂ ਦਾ, ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ, ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ। ਕਦੇ ਲੋਕਾਂ 'ਚ ਗਏ ਹੋ, ਦੁੱਖ ਸੁੱਖ ਪੁੱਛੇ ਹੋਣ? ਜਦੋਂ ਲੜਦੇ ਆ, ਆਪਦੇ ਪਿੱਛੇ ਲੜਦੇ ਆ, ਆਪਦੀ ਕੁਰਸੀ ਪਿੱਛੇ ਲੜਦੇ ਆ। ਕਦੇ ਲੋਕਾਂ ਪਿੱਛੇ ਲੜਦੇ ਦੇਖਿਆ? ਲੋਕਾਂ ਪਿੱਛੇ ਨਹੀਂ ਲੜਦੇ। ਸੋ ਇਸ ਕਰਕੇ ਆਹਾ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਹੈ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ, ਬੜੇ ਤੂਫਾਨ ਝੱਲਣੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ, ਨੇਰੀਆਂ ਝੱਖੜ ਝੱਲਣੇ ਪੈਂਦੇ ਆ। ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਖਤਮ ਕਰ ਦਿਓ, ਬੰਦੇ ਪੱਟ ਲਓ, ਆਹ ਕਰ ਲਓ, ਉਹ ਕਰ ਲਓ। ਐਸੇ ਪੈਲੇਸ 'ਚ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ, ਇੰਨੀ ਨੇਰੀ ਇੰਨਾ ਝੱਖੜ ਇੱਥੇ ਆਇਆ ਸੀ, ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ। ਮੈਂ ਤੁਹਾਨੂੰ ਕੀ ਕਿਹਾ ਸੀ? ਇੱਥੇ ਹੀ ਖੜੇ ਰਹੋ, ਕੋਈ ਨਹੀਂ, ਛੋਟਾ ਮੋਟਾ ਤੂਫਾਨ ਹੈ, ਆਪਣੇ ਤੇ ਤੂਫਾਨ ਆਉਣਗੇ, ਲੰਘ ਜੂ, ਉਦੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ ਹੁਣ ਸੂਰਜ ਨਿਕਲਿਆ ਪਿਆ ਆਪਣਾ। ਬਹੁਤ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੀਂਹ ਪਿਆ ਸੀ, ਆਪਾਂ ਇੱਥੇ ਹੀ ਖੜੇ ਰਹੇ ਸੀ, ਕਿਤੇ ਨਹੀਂ ਗਏ ਸੀ। ਆ ਜਾਂਦੀਆਂ ਸੀ ਵਿੱਚ ਹੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜਿਹੀਆਂ ਵੀ, ਪਤਾ ਨਹੀਂ ਝੱਖੜ ਬਹੁਤ ਸੀ, ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਵਿਚਾਰਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ, ਹਨਾ। ਸੋ ਆਹ ਸੂਰਜ ਸੱਚ ਦਾ ਚੜਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ। ਇਹ ਉਹ ਸੂਰਜ ਹੈ ਜਿਹੜਾ ਕੰਮੀਆਂ ਦੇ ਵਿਹੜੇ ਵੀ ਮਗਦਾ ਹੈ। ਇਹ ਉਹ ਸੂਰਜ ਹੈ ਜਿਹੜਾ ਹਰ ਵਿਹੜੇ 'ਚ ਚਾਨਣ ਕਰਦਾ, ਸੱਚ ਦਾ ਚਾਨਣ ਕਰਦਾ, ਇਮਾਨਦਾਰੀ ਦਾ ਚਾਨਣ ਕਰਦਾ। ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇੱਕ ਇਤਿਹਾਸਕ ਧਰਤੀ ਹੈ, ਮੱਥਾ ਟੇਕ ਕੇ ਵੈਸੇ ਹੀ ਸਕੂਨ ਮਿਲ ਜਾਂਦਾ ਹੈ।
ਦੂਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਹੋਰ ਜ਼ਿਆਦਾ ਚੰਗਾ ਲੱਗਿਆ। ਤੇ ਐਸੇ ਤਰ੍ਹਾਂ ਲੋਕਾਂ ਤੱਕ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ। ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆ, ਭਾਵੇਂ ਉਹ ਸਕੂਲਾਂ ਦੇ ਰੂਪ 'ਚ, ਭਾਵੇਂ ਬਿਜਲੀ ਦੇ ਰੂਪ 'ਚ, ਭਾਵੇਂ ਸੜਕਾਂ ਦੇ ਰੂਪ 'ਚ, ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ, ਜਿਹੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ, ਪੰਚਾਇਤ ਘਰਾਂ ਵਾਸਤੇ ਵੀ ਹੋਣ, ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ, ਲੀਡਰਾਂ ਦੀ ਸਰਕਾਰ ਨਹੀਂ ਹੈਗੀ। ਨਾ ਸਾਡਾ ਚਾਚਾ ਤਾਇਆ ਕੋਈ, ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣਨਾ ਹੀ ਪੈਣਾ ਹੈ, ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ, ਸਾਨੂੰ ਤਾਂ ਬਣਨਾ ਹੀ ਪੈਣਾ। ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ, ਇਹਨਾਂ ਦੀਆਂ ਕਰਤੂਤਾਂ ਚੰਗੀਆਂ ਨਹੀਂ ਸੀ, ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ। ਹੁਣ ਗਾਲਾਂ ਕੱਢੀ ਜਾਂਦੇ ਸਾਨੂੰ, ਕਹਿੰਦੇ ਕਿਉਂ ਇਹ ਕੌਣ ਆ ਗਏ, ਇਹ ਕਿੱਥੋਂ ਆ ਗਏ? ਅਸੀਂ ਕਿਹਾ ਵੀ ਇੱਥੋਂ ਹੀ ਆਏ ਹਾਂ, ਅਸੀਂ ਕਿਹੜਾ ਕਿਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਏ ਹਾਂ, ਇੱਥੇ ਹੀ ਹੁੰਦੇ ਸੀ, ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਬਹੁਤ ਵੱਡਾ ਸਾਥ ਦੇ ਰਹੇ ਹੋ। ਸਭ ਤੋਂ ਵੱਧ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਿਆ, ਸਭ ਤੋਂ ਪਹਿਲਾਂ ਸਾਨੂੰ ਫਤਿਹਗੜ੍ਹ ਸਾਹਿਬ ਦੀਆਂ ਲਗਭਗ ਸੱਤ ਸੌ ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ, ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀਆਂ ਪੰਚਾਇਤਾਂ ਨੇ, ਸੱਤ ਸੌ ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ। ਇੱਥੇ ਹੀ ਹੈ ਨਰਕ ਸੁਰਗ, ਹੋਰ ਕਿੱਥੇ ਹੈ ਜੀ? ਸੋ ਇਸ ਕਰਕੇ ਆ ਹੁਣ ਪਿੰਡਾਂ 'ਚ ਖਾਲਾਂ ਦਾ, ਕੱਸੀਆਂ ਦਾ, ਇਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ? ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ। ਉਹ ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਂ ਇੱਥੇ ਆਇਆ ਸੀ ਉਦੋਂ ਲਿਬੜੇ, ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈਂ, ਮੈਂ ਤਾਂ ਜਨਰੇਟਰ ਵੇਚਤਾ। ਕਹਿੰਦਾ ਮੈਂ ਤਾਂ ਹੁਣ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ। ਮੈਂ ਕਿਹਾ ਨਹੀਂ ਨਹੀਂ ਬਦਲਦੇ ਨਹੀਂ, ਠੀਕ ਵੇਚਤਾ, ਵਧੀਆ ਵੇਚਤਾ। ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ, ਉਹ ਆਥਣੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲ ਜੇ, ਵੀ ਪਾਣੀ ਪਹਿਲਾਂ ਹੀ ਬਥੇਰਾ ਪਿਆ। ਸੋ ਇਹ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ। ਉਹੀ ਬਿਜਲੀ ਹੈ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ ਬਈ ਬਾਰਾਂ ਬਾਰਾਂ ਘੰਟੇ? ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ, ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ। ਦੋ ਘੰਟੇ ਚਲੀ ਗਈ, ਡੇਢ ਘੰਟਾ ਕੱਟ ਲੱਗ ਗਿਆ, ਫੇਰ ਫੇਰ ਦੋ ਘੰਟੇ ਆ ਕੇ ਕਹਿੰਦੇ ਅੱਠ ਘੰਟੇ ਪੂਰੀ ਕਰਤੀ। ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ, ਖਾਲ ਮਰ ਗਿਆ, ਉਹਦੇ ਨਾਲ ਨਾ ਕਿਆਰਾ ਲੱਗਿਆ, ਉਹ ਫੇਰ ਉਸੇ ਕਿਆਰੇ 'ਚ ਛੱਡਣਾ ਪਊਗਾ। ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ। ਇਹ ਤਾਂ ਉਹਨੂੰ ਪਤਾ ਹੋਊਗਾ ਜਿਹਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ, ਰੌਣੀਆਂ ਕੀਤੀਆਂ ਹੋਣ ਜਿਹਨੇ, ਇਹ ਤਾਂ ਉਹਨੂੰ ਪਤਾ ਹੋਊਗਾ, ਇਹਨਾਂ ਨੂੰ ਕੀ ਪਤਾ ਹੋਣਾ? ਇਹਨਾਂ ਨੂੰ ਕੁਝ ਨਹੀਂ ਪਤਾ। ਇਹਨਾਂ ਦੇ ਤਾਂ ਨਹਿਰਾਂ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ, ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ, ਵਿਚਾਲੇ ਕੋਈ ਮੋਗਾ ਨਹੀਂ, ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ। ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ, ਮੋਗਾ ਉੱਚਾ ਹੋ ਗਿਆ ਜੀ, ਮੋਗਾ ਨੀਵਾਂ ਹੋ ਗਿਆ ਜੀ, ਕੀ ਪਤਾ ਇਹਨਾਂ ਨੂੰ। ਆਹੀ ਫਰਕ ਹੈ ਬਸ ਆਪਣਾ ਕਿ ਆਪਾਂ ਧਰਤੀ ਨਾਲ ਜੁੜੇ ਹੋਏ ਹਾਂ, ਆਪਣੀਆਂ ਜੜ੍ਹਾਂ ਜਿਹੜੀਆਂ ਨੇ ਉਹ ਬੋਹੜ ਵਾਂਗੂ, ਪਿੱਪਲਾਂ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ। ਇਹ ਸਫੈਦੇ ਨੇ, ਇਹ ਗਮਲਿਆਂ ਵਾਲੇ ਬੂਟੇ ਨੇ, ਥੋੜ੍ਹੀ ਜਿਹੀ ਹਵਾ ਆਉਂਦੀ ਹੈ ਥੜਾਕ ਡਿੱਗ ਪੈਂਦੇ ਨੇ ਬਸ। ਬੋਹੜ ਦਾ, ਪਿੱਪਲ ਦਾ ਤੇ ਗਮਲਿਆਂ ਵਾਲਿਆਂ ਦਾ ਆਹ ਫਰਕ ਹੁੰਦਾ ਬਸ। ਦੋ ਦੋ ਸਾਲ ਪੁਰਾਣੇ, ਤਿੰਨ ਤਿੰਨ ਸੌ ਸਾਲ ਪੁਰਾਣੇ ਬੋਹੜ ਖੜੇ ਨੇ, ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਝੱਲੇ ਹੋਣਗੇ। ਕਾਰਨ ਜੜ੍ਹਾਂ ਜੁੜੀਆਂ ਹੋਈਆਂ ਨੇ, ਜੜ੍ਹਾਂ। ਆ ਪਿੱਛੇ ਜਿਵੇਂ ਪਿੰਡ ਗਿਆ ਸੀ, ਤੁਸੀਂ ਵੀਡੀਓ ਦੇਖੀ, ਆਪਦੇ ਪਿੰਡ ਗਿਆ ਸੀ ਮੈਂ। ਪਿੰਡ ਮੈਂ ਸਾਰਿਆਂ ਨੂੰ ਜਾਣਦਾ, ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ, ਟਹਿਲਾ ਖੜਾ, ਆ ਨੈਬਾ ਖੜਾ ਸਾਡੇ ਵਾਲਾ। ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ? ਮੈਂ ਕਿਹਾ ਮੈਂ ਤੁਹਾਡੇ 'ਚ ਹੀ ਤਾਂ ਖੇਡਿਆ, ਤੁਹਾਡੇ 'ਚ ਰਿਹਾ, ਜੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ। ਸੋ ਆਪਣੀਆਂ ਜੜ੍ਹਾਂ ਕਦੇ ਨਹੀਂ ਭੁੱਲਣੀਆਂ, ਆਪਦੀ ਮਾਂ ਬੋਲੀ, ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ। ਆਪਦੇ ਵਿਰਸਾ, ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ, ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਹੀ ਲੱਗਦੇ ਆ ਅਗਲੀਆਂ ਪੀੜ੍ਹੀਆਂ ਨੂੰ ਕਿ ਭਾਈ ਆਹ ਸਾਡੀਆਂ ਕੁਰਬਾਨੀਆਂ ਨੇ।
ਸੋ ਆਪਣਾ ਵਿਰਸਾ ਵੀ ਯਾਦ ਰੱਖਣਾ, ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ Punjab ਨੂੰ ਦੁਬਾਰੇ ਰੰਗਲਾ Punjab ਬਣਾਉਣਾ ਹੈ। ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ ਜੀ ਸਰਕਾਰੀ, ਤੁਹਾਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ। ਪਚਵੰਜਾ ਹਜ਼ਾਰ, ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ। ਇੱਕ ਰੁਪਈਆ ਵੀ, ਇੱਕ ਰੁਪਈਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ, ਜਾਂ ਸਿਫਾਰਸ਼ ਲਾਉਣੀ ਪੈ ਗਈ ਹੋਵੇ, ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ, ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ। ਹੱਥ ਖੜਾ ਕਰ ਦਿਓ ਇੱਕ ਜਣਾ। ਇਹ ਚੈਲੰਜ ਕਰਨਾ ਸੌਖਾ ਨਹੀਂ ਜੀ। ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ, ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ, ਸਾਰੀਆਂ ਹੀ ਆਪਦਿਆਂ ਨੂੰ। ਆਹ ਉਹਦੀ ਨੂੰਹ ਹੈ ਜੀ, ਆਹ ਉਹਦਾ ਚਾਚਾ ਹੈ ਜੀ, ਆਹ ਉਹਦਾ ਜੀਜਾ ਹੈ ਜੀ, ਆਹ ਉਹਦਾ ਸਾਲਾ ਹੈ ਜੀ, ਆਹ ਉਹਦਾ ਭਤੀਜਾ ਹੈ ਜੀ, ਆਹੀ ਚੱਲੀ ਗਿਆ ਜੀ ਕੰਮ। ਸਾਨੂੰ ਤਾਂ ਮਿਲੀ ਨਹੀਂ ਨੌਕਰੀ। ਇਸ ਕਰਕੇ ਬੱਚੇ ਸਾਡੇ ਜਿਹੜੇ ਨੇ ਆਜ਼ਾਦੀ ਅਸਲੀ ਉਹਦੇ ਮੰਨਾਂਗੇ, ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ 'ਚ ਚਲੇ ਗਏ, ਬਾਹਰ ਨੂੰ ਭੱਜ ਗਏ, ਜ਼ਮੀਨਾਂ ਵੇਚ ਕੇ, ਚੱਲ ਵੀ ਕੈਨੇਡਾ ਚੱਲ, ਆਸਟ੍ਰੇਲੀਆ ਚੱਲ, ਨਿਊਜ਼ੀਲੈਂਡ ਚੱਲ, ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ, ਕੇਰਾਂ ਇੱਥੋਂ ਕੱਢ ਦੇ ਯਾਰ, ਬਸ ਆਹ ਕਹਿੰਦੇ ਰਹੇ ਹਾਂ ਅਸੀਂ।
ਨੌਜਵਾਨ ਸਾਡੇ।
ਫਿਰ ਕਾਹਦੀ ਆਜ਼ਾਦੀ? ਆ ਪਰਸੋਂ ਨੂੰ ਮਨਾਵਾਂਗੇ। ਆ ਗਈ ਆਜ਼ਾਦੀ ਤੁਹਾਡੇ ਘਰਾਂ 'ਚ? ਪੰਦਰਾਂ ਅਗਸਤ ਆ ਪਰਸੋਂ ਨੂੰ। ਕਿਹੜੀ ਆਜ਼ਾਦੀ? ਆਜ਼ਾਦੀ ਅਸਲੀ ਉਹਦੇ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਰਜਿਸਟਰੀਆਂ ਹੋਣ ਲੱਗ ਗਈਆਂ, ਇੰਤਕਾਲ ਹੋਣ ਲੱਗ ਗਏ, ਫਰਦਾਂ ਮਿਲਣ ਲੱਗ ਗਈਆਂ, ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗ ਗਏ, ਜਿੱਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗ ਗਈ, ਉਹਦੇ ਮੰਨਾਂਗੇ ਆਜ਼ਾਦੀ ਸਾਡੇ ਕੋਲੇ ਆ ਗਈ। ਲੱਗੇ ਹੋਏ ਹਾਂ ਅਸੀਂ, ਲੱਗੇ ਹੋਏ ਹਾਂ ਔਰ ਕਾਮਯਾਬ ਵੀ ਹੋ ਰਹੇ ਹਾਂ। ਕਚਹਿਰੀਆਂ 'ਚ ਆਪਾਂ ਠੀਕ ਕਰ ਲਿਆ ਕੰਮ। ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ। ਕਹਿੰਦੇ ਕਲਮ ਛੋੜ ਹੜਤਾਲ, ਮੈਂ ਕਿਹਾ ਇਹ ਕੀ ਹੁੰਦੀ ਹੈ? ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ ਦੋ ਦਿਨ, ਕਲਮ ਛੱਡ ਦਿਆਂਗੇ। ਮੈਂ ਫਿਰ ਕਹਿਤਾ, ਮੈਂ ਕਿਹਾ ਠੀਕ ਹੈ, ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ, ਬਾਅਦ ਚ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ। ਆ ਗਏ ਉਹਦੀ, ਕਹਿੰਦੇ ਜੀ ਦੋ ਘੰਟੇ ਦੇ ਦਿਓ ਬਸ, ਆ ਜਾਂਦੇ ਹਾਂ, ਕਲਮ ਚੱਕ ਲੈਂਦੇ ਹਾਂ। ਮੈਂ ਕਿਹਾ ਆ ਜਾਓ ਆ ਜਾਓ, welcome. ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਭੁੱਲਿਆ ਨਹੀਂ, ਕਹਿੰਦੇ ਤੁਸੀਂ ਤਾਂ ਦੁਪਹਿਰੇ ਹੀ ਆ ਗਏ, ਚਲੋ ਕੋਈ ਗੱਲ ਨਹੀਂ, ਮੁੜ ਆਓ ਮੁੜ ਆਓ।
ਕੋਈ ਮੁੱਦੇ ਤੇ ਗੱਲ ਕਰਨੀ ਹੈ, ਮੈਂ ਉਹਦੇ ਵਾਸਤੇ ਤਿਆਰ ਹਾਂ, ਮੈਂ ਕੋਈ ਤਾਨਾਸ਼ਾਹ ਨਹੀਂ ਹੈਗਾ। ਕੋਈ ਗੱਲ ਤਾਂ ਅੱਛਾ, ਕਲਮ ਕਾਹਦੇ ਵਾਸਤੇ ਛੱਡਣੀ ਹੈ? ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ, ਕੀ ਗੱਲ ਜੀ? ਤੁਹਾਨੂੰ ਲਾਇਸੈਂਸ ਦਿੱਤਾ ਸੀ ਵੀ ਤੁਸੀਂ ਲੈ ਸਕਦੇ ਹੋ। ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ, ਮੈਂ ਆਪ ਮਿਲਣ ਨੂੰ ਤਿਆਰ ਹਾਂ। ਅੱਠ ਅੱਠ ਘੰਟੇ ਮੈਂ ਮਿਲਦਾ ਵੀ ਰਿਹਾ, ਕਦੇ ਕਿਸੇ ਯੂਨੀਅਨ ਨੂੰ, ਕਦੇ ਕਿਸੇ ਯੂਨੀਅਨ ਨੂੰ। ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ, ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ, ਫੇਰ ਨਹੀਂ ਬਰਦਾਸ਼ਤ। ਜਦੋਂ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ, ਫੇਰ ਨਹੀਂ। ਫਿਰ ਉਹਨਾਂ ਨੂੰ ਮੈਂ ਇਹ ਵੀ ਕਿਹਾ, ਮੈਂ ਦੋ ਦਿਨ ਹੜਤਾਲ ਕੀਤੀ ਸੀ ਨਾ, ਕਹਿੰਦੇ ਹਾਂ। ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ, ਕਹਿੰਦੇ ਹਾਂ ਜੀ। ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ। ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ। ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ, ਤੇ ਉਹ ਕਹਿੰਦੇ ਜੀ ਕੰਮ ਹੈ ਕੋਈ? ਕਹਿੰਦਾ ਕੰਮ ਤਾਂ ਨਹੀਂ, ਬਸ ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਿਹੋ ਜਿਹੇ ਲੱਗਦੇ ਹੋ ਬੈਠੇ ਇੱਥੇ। ਲੈ ਦੱਸ, ਐਂ ਦੇਖਣ ਆ ਗਏ ਦੱਸ। ਉਹ ਦੇਖਿਆ ਨਹੀਂ ਸੀ ਨਾ ਲੋਕਾਂ ਨੇ ਇਹੋ ਜਿਹਾ ਕੰਮ ਪਹਿਲਾਂ। ਲੋਕ ਤਾਂ ਤਰਸੇ ਪਏ ਸੀ, ਕਹਿੰਦੇ ਨਾ ਚੂਸੇ ਪਏ ਆ ਯਾਰ ਇਹਨਾਂ ਨੇ, ਕੋਈ ਕਹਿੰਦਾ ਆਊਗਾ ਇਹਨਾਂ ਦਾ ਕੋਈ, ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ। Punjab ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, Punjab ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, Punjab ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਉਹਨੂੰ ਰਹਿਮ ਨਹੀਂ ਕਰਨਾ, ਉਹਨੂੰ ਸਜ਼ਾ ਮਿਲੂਗੀ ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀ ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ, ਮੈਂ ਤਾਂ ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਤੇ ਅਸੀਂ ਸਜ਼ਾ ਦੇਵਾਂਗੇ ਜੀ ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਚੋਂ ਨਿਕਲਿਆ ਹੋਇਆ, ਏਦਾਂ ਹੀ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे।
ਮਿਲਦੇ ਗਿਲਦੇ ਰਵਾਂਗੇ, ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ, ਹਨਾ, ਮਿਲਦੇ ਗਿਲਦੇ ਰਵਾਂਗੇ। ਕੋਈ ਕੰਮਕਾਰ ਹੋਵੇ ਲੋਕਲ ਐਮਐਲਏ ਨੂੰ ਦੱਸ ਦਿਓ, ਕੋਈ ਕਿਤੇ ਡੀਸੀ ਤੱਕ ਜਾਂ ਕੋਈ ਹੋਰ ਜੇ ਕੋਈ ਸੁਝਾਅ ਹੋਵੇ ਉਹ ਵੀ ਦੱਸ ਦਿਓ, ਮੇਰੇ ਤੱਕ ਉਹ ਪਹੁੰਚ ਹੀ ਜਾਂਦੇ ਆ ਲਗਭਗ ਸਾਰੇ। ਮੈਂ ਪੜ੍ਹਦਾ ਸਾਰਿਆਂ ਨੂੰ, ਗੱਡੀ 'ਚ ਪੜ੍ਹਦਾ ਜਾਂ ਕਿਤੇ ਵੀ ਜਾਵਾਂ, ਫਿਰ ਮੈਂ ਉਹਨਾਂ ਨੂੰ ਬੈਕ ਕਾਲ ਵੀ ਕਰਦਾ ਵੀ ਆਹ ਚੀਜ਼ ਘੱਟ ਹੈ, ਆਹ ਇਹਦੇ ਇਹਦੇ ਬਾਰੇ ਕੀ ਕਰ ਸਕਦੇ ਹਾਂ, ਇਹਦੇ ਬਾਰੇ ਕੀ ਕਰ ਸਕਦੇ ਹਾਂ। ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਹਾਂ ਫਿਰ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਬਜ਼ੁਰਗ ਇੰਨੀ ਭਾਰੀ ਗਿਣਤੀ 'ਚ ਆਏ ਹੋ ਤੁਸੀਂ, ਬਹੁਤ ਵੋਟਾਂ ਪਾ ਲਈਆਂ ਉਹਨਾਂ ਨੂੰ, ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ। ਬਥੇਰੀਆਂ ਉਮੀਦਾਂ 'ਚ ਵੋਟਾਂ ਪਾਈਆਂ, ਤੁਹਾਡਾ ਕਸੂਰ ਕੋਈ ਨਹੀਂ, ਉਮੀਦਾਂ 'ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋ ਗਏ ਹੋਣਗੇ ਸ਼ਾਇਦ ਐਤਕੀ, ਪਾ ਦਿੰਨੇ ਆ ਪਾ ਦਿੰਨੇ ਆ, ਪਰ ਨਹੀਂ, ਉਹਨਾਂ ਨੇ ਆਪਣੇ ਹੱਕ 'ਚ ਕਦੇ ਵੋਟ ਨਹੀਂ ਪਾਈ, ਆਪਾਂ ਨੇ ਉਹਨਾਂ ਦੇ ਹੱਕ ਖੂਹ ਭਰਤੇ ਉਹਨਾਂ ਦੀਆਂ ਵੋਟਾਂ ਪਾ ਪਾ ਕੇ ਉਹਨਾਂ ਨੂੰ। ਸੋ ਇਸ ਕਰਕੇ ਹੁਣ ਤੁਸੀਂ ਸਾਥ ਦੇ ਰਹੇ ਹੋ। ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼, ਇਹ ਜੇ ਕਿਤੇ ਦੋ ਇਕੱਠੇ ਹੋ ਜਾਣ ਨਾ, ਤਾਂ ਦੁਨੀਆ ਦੀ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੈਗੀ ਜਿਹਨੂੰ ਸਰ ਨਾ ਕੀਤਾ ਜਾ ਸਕਦਾ ਹੋਵੇ। ਇਸੇ Punjab 'ਚ ਮੈਂ ਤੁਹਾਨੂੰ ਭੰਗੜੇ ਪੈਂਦੇ ਦਿਖਾਊਂਗਾ, ਇਸੇ Punjab ਨੂੰ ਰੰਗਲਾ ਹੁੰਦਾ ਦਿਖਾਊਂਗਾ। ਰੋਜ਼ ਬੁਰਸ਼ ਫੜ ਰੱਖਿਆ ਮੈਂ ਤਾਂ, ਰੋਜ਼ ਕੋਈ ਨਾ ਕੋਈ ਰੰਗ ਭਰਦਾ, ਕਦੇ ਖੇਡਾਂ ਵਾਲਾ, ਕਦੇ ਐਂਟੀ ਡਰੋਨ ਉਦਘਾਟਨ ਵਾਲਾ, ਕਦੇ ਨੌਕਰੀਆਂ ਵਾਲਾ, ਰੋਜ਼ ਕੋਈ ਨਾ ਕੋਈ ਰੰਗ ਭਰਦੇ ਹਾਂ ਤੇ Punjab ਨੂੰ ਰੰਗਲਾ Punjab ਬਣਾਵਾਂਗੇ। ਇਹੀ Punjab ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ, ਮਿਹਨਤੀ ਕੌਮ ਦੀ ਧਰਤੀ, ਤੇ ਇਹੀ Punjab ਜਿਹੜਾ ਨੰਬਰ ਇੱਕ ਸੂਬਾ ਬਣੂਗਾ। ਜਿੱਦੇ ਨੰਬਰ ਇੱਕ ਸੂਬਾ Punjab ਬਣਿਆ, ਉਦੋਂ ਦੇਸ਼ ਨੰਬਰ ਇੱਕ ਬਾਰੇ ਸੋਚਣ ਦਾ ਸਕਦਾ ਹੈ। ਨਹੀਂ Punjab ਨੰਬਰ ਇੱਕ ਜੇ ਨਹੀਂ ਬਣਦਾ, ਦੇਸ਼ ਨੰਬਰ ਇੱਕ ਵਾਸਤੇ ਸੋਚ ਹੀ ਨਹੀਂ ਸਕਦਾ ਉਹਨਾਂ ਚਿਰ, ਕਿਉਂਕਿ Punjab ਲੀਡ ਕਰਦਾ ਹੈ, Punjab ਲੀਡਰ ਹੈ ਦੇਸ਼ ਦਾ। ਦੇਸ਼ ਨੂੰ ਹਮੇਸ਼ਾ ਚਾਹੇ ਕੁਰਬਾਨੀਆਂ 'ਚ ਹੋਵੇ, ਚਾਹੇ ਹਰੀ ਕ੍ਰਾਂਤੀ 'ਚ ਹੋਵੇ, ਅੰਨ ਦੇ ਭੰਡਾਰਾਂ 'ਚ ਹੋਵੇ, ਜਿੱਧਰ ਨੂੰ ਮਰਜ਼ੀ ਹੋਵੇ, Punjab ਹਮੇਸ਼ਾ ਲੀਡ ਕਰਦਾ ਹੈ। ਸੋ Punjab ਤੇ ਕੋਈ ਆਂਚ ਨਾ ਆਵੇ, ਕੋਈ ਨਜ਼ਰ ਨਾ ਲੱਗੇ, ਉਹਦੇ ਵਾਸਤੇ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਤੇ ਮੈਂ ਇਸ ਪਰਿਵਾਰ ਨੂੰ ਬਿਲਕੁਲ ਸਹੀ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰੇਕ ਦੀ ਸੁਣੂੰਗਾ। ਪਰਿਵਾਰ 'ਚ ਸ਼ਿਕਵੇ ਸ਼ਿਕਾਇਤਾਂ ਵੀ ਹੋ ਜਾਂਦੀਆਂ ਨੇ, ਲਾਣੇਦਾਰ ਵਧੀਆ ਉਹੀ ਹੁੰਦਾ ਜਿਹੜਾ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਆਪਸ 'ਚ ਗੱਲ ਕਰਾ ਕੇ ਠੀਕ ਕਰਦੇ, ਉਹੀ ਘਰ ਤਰੱਕੀ ਕਰਦੇ ਨੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਛੋਟੇ ਬੱਚੇ ਵੀ ਨੇ। ਸੋ ਮਿਲਦੇ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਸਕੂਨ ਨਾਲ, ਇੰਨੇ ਪਿਆਰ ਨਾਲ ਮੈਨੂੰ ਸੁਣਿਆ। ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ।